ਕਿ ਸਭ ਪਾਰਟੀਆਂ, ਕਾਂਗਰਸ ਵੀ ਅਲੱਗ ਲੜ ਰਹੀ, ਆਪ ਵੀ ਅਲੱਗ ਲੜ ਰਹੀ, ਬੀਜੇਪੀ ਵੀ ਅਲੱਗ ਲੜ ਰਹੀ ਹੈ, ਅਕਾਲੀ ਵੀ ਅਲੱਗ ਲੜ ਰਿਹਾ, ਬੀਐਸਪੀ ਵੀ ਅਲੱਗ ਲੜ ਰਹੀ ਹੈ, ਕੁਝ ਲੋਕ ਇੰਡੀਪੈਂਡੈਂਟ ਵੀ ਲੜ ਰਹੇ। ਜਿਹਨੂੰ ਕਹਿੰਦੇ ਨੇ ਬਾਈਨਰੀ ਹਿੰਦੂ ਸਿੱਖ ਦੀ, ਉਹ ਤੋਂ ਬਾਹਰ ਨਿਕਲਣਾ ਪਊਗਾ। ਪੰਜਾਬ 'ਚ ਪੋਲੀਟੀਕਲ ਬਿਹੇਵੀਅਰ ਜਿਹੜਾ ਹੈ, ਉਹ ਹਿੰਦੂ ਸਿੱਖ ਤੇ ਡਿਪੈਂਡ ਨਹੀਂ ਕਰਦਾ, ਬਰਾਦਰੀ ਤੇ ਡਿਪੈਂਡ ਕਰਦਾ। ਪੰਜਾਬ ਦਾ ਜਿਹੜਾ ਐਸਸੀ ਬਰਾਦਰੀ ਹੈ, ਐਸਸੀ ਬਰਾਦਰੀ 'ਚ ਹਿੰਦੂ ਵੀ ਹੈ, ਸਿੱਖ ਵੀ ਹੈ, ਲੇਕਿਨ ਉਹਨਾਂ ਦਾ ਬਿਹੇਵੀਅਰ ਜਿਸ ਵੇਲੇ ਪੋਲੀਟੀਕਲ ਬਿਹੇਵੀਅਰ ਹੈ, ਉਹ ਹਿੰਦੂ ਸਿੱਖ ਦੇ ਨਾਤੇ ਨਹੀਂ ਕੰਮ ਕਰਦਾ, ਉਹ ਐਸਸੀ ਬਰਾਦਰੀ ਦੇ ਨਾਤੇ ਕੰਮ ਕਰਦਾ। ਪੰਜਾਬ 'ਚ ਸਭ ਤੋਂ ਜ਼ਿਆਦਾ ਐਸਸੀ ਬਰਾਦਰੀ ਹੈ। ਇਸੇ ਤਰੀਕੇ ਨਾਲ ਖੱਤਰੀ ਬਰਾਦਰੀ ਹੈ, ਬਹੁਤ ਵੱਡੀ ਬਰਾਦਰੀ ਪੰਜਾਬ 'ਚ। ਖੱਤਰੀ ਬਰਾਦਰੀ ਹਿੰਦੂ ਵੀ ਹੈ, ਸਿੱਖ ਵੀ ਹੈ। ਉਹਨਾਂ ਦਾ ਪੋਲੀਟੀਕਲ ਬਿਹੇਵੀਅਰ ਜਿਹੜਾ ਹੈ, ਉਹ ਬਰਾਦਰੀ ਤੇ ਡਿਪੈਂਡ ਕਰਦਾ। ਜੱਟ ਬਰਾਦਰੀ ਦਾ ਆਪਣੀ ਬਰਾਦਰੀ ਤੇ ਡਿਪੈਂਡ ਕਰਦਾ। ਪੰਜਾਬ ਦਾ ਪੋਲੀਟੀਕਲ ਮਾਹੌਲ ਦੀ ਜਿੰਨੇ ਐਨਾਲਿਸਿਸ ਮੈਂ ਦੇਖ ਰਿਹਾ, ਉਹ ਹਿੰਦੂ ਸਿੱਖ ਦੀ ਬਾਈਨਰੀ ਤੋਂ ਬਾਹਰ ਆਏ ਨਹੀਂ ਰਹੇ, ਇੰਨੇ ਪਰਸੈਂਟ ਹਿੰਦੂ, ਇੰਨੇ ਪਰਸੈਂਟ ਸਿੱਖ। ਇਸੇ ਕਰਕੇ ਪੰਜਾਬ ਨੂੰ ਠੀਕ ਢੰਗ ਨਾਲ ਸਮਝ ਨਹੀਂ ਸਕੇ। ਮੈਂ ਪਹਿਲੀ ਵਾਰ ਅਸਲੀਅਤ ਪਤਾ ਚੱਲ ਜਾਊਗੀ ਕਿਹੜੀ ਪਾਰਟੀ ਦੀ ਐਗਜ਼ੈਕਟ ਜ਼ਮੀਨ ਤੇ ਕਿਹੜੀ ਹੈਸੀਅਤ ਹੈ, ਕਿਉਂਕਿ ਅੱਜ ਤੱਕ ਰਲ ਮਿਲ ਕੇ ਲੜਦੇ ਰਹੇ, ਇਸ ਕਰਕੇ ਅਸਲੀ ਪਤਾ ਨਹੀਂ ਲੱਗਾ ਵੀ ਤਕੜਾ ਏ ਹੈ ਕਿ ਬੀ ਤਕੜਾ, ਕਿਹੜਾ ਕਿੰਨਾ ਹੈ। ਇਹ ਪਹਿਲਾ ਇਲੈਕਸ਼ਨ ਹੈ ਜਿਹਦੇ ਵਿੱਚ ਪੰਜਾਬ ਨੂੰ ਇੱਕ ਅੱਛੀ ਲੀਡਰਸ਼ਿਪ ਮਿਲ ਸਕੇ, ਇਹਦਾ ਐਕਸਪੈਰੀਮੈਂਟ ਹੋ ਸਕਦਾ। ਕੁਝ ਲੋਕ ਜਿਹੜੇ ਫਿਰਕਾ ਪ੍ਰਸਤ ਲੋਕ ਹੈ, ਇਹਨੂੰ ਹਿੰਦੂ ਸਿੱਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਨਹੀਂ ਤਾਂ ਜੇ ਹਿੰਦੂ ਸਿੱਖ ਦਾ ਮਸਲਾ ਹੁੰਦਾ ਤਾਂ ਬੀਜੇਪੀ ਨੇ ਇੰਨੇ ਬ- ਬ- ਇੱਕ ਕਿਸਮ ਦੇ ਬ- ਜੱਟ ਔਰ ਬ- ਸਿੱਖ ਖੱਤਰੀ ਖੜ੍ਹੇ ਕੀਤੇ ਹੋਏ ਆ, ਤਾਂ ਬੀਜੇਪੀ ਨੂੰ ਕਿਆ ਜ਼ਰੂਰਤ ਸੀਗੀ? ਸਭ ਤੋਂ ਵੱਡਾ ਪੰਜਾਬ ਦੀ ਸੁਖਾਵੀਂ ਗੱਲ ਹੈ ਬਈ ਇਹ ਹਿੰਦੂ ਸਿੱਖ ਦੀ ਬਾਈਨਰੀ ਤੋਂ ਬਾਹਰ ਆ ਕੇ ਵੋਟਾਂ ਪੈ ਰਹੀਆਂ। ਔਰ ਜਿੱਦਾਂ ਮੈਂ ਕਿਹਾ ਬਈ ਇਲੈਕਸ਼ਨ ਤੋਂ ਬਾਅਦ ਜਾਂ ਰਿਜ਼ਲਟ ਆਊਗੇ ਬਾਈ, ਤਾਕਤ ਦਾ ਪਤਾ ਲੱਗ ਜਾਊ ਫਿਰ ਪੰਜਾਬ 'ਚ ਆਪ।
ਸਰ, ਇੱਕ ਜੂਨ ਨੂੰ ਲੋਕ ਸਭਾ ਇਲੈਕਸ਼ਨ ਪੰਜਾਬ ਵਿੱਚ ਹੋ ਰਹੇ ਹਨ। ਕਿੱਦਾਂ ਦਾ ਰਾਜਨੀਤਿਕ ਮਾਹੌਲ ਬਣਦਾ ਪੰਜਾਬ ਵਿੱਚ ਨਜ਼ਰ ਆ ਰਿਹਾ ਹੈ?
ਦੇਖੋ, ਪੰਜਾਬ 'ਚ ਇਲੈਕਸ਼ਨ ਜਿਹੜੇ ਇਹ ਹੋ ਰਹੇ, ਪਹਿਲੀ ਵਾਰ ਇਲੈਕਸ਼ਨ ਹੋ ਰਹੇ ਜਿਹੜੇ ਅਕਾਲੀ ਜਨਸੰਘ ਇਕੱਠੇ ਨਹੀਂ ਲੜ ਰਹੇ। ਨਹੀਂ ਤਾਂ ਅੱਜ ਉੱਨੀ ਸੌ ਸਤਾਨਵੇਂ ਤੋਂ ਸ਼ਾਇਦ ਅਕਾਲੀ ਜਨਸੰਘ ਜਦ ਵੀ ਲੜਦੇ ਸੀ, ਇਕੱਠੇ ਰਲ ਕੇ ਲੜਦੇ ਸੀਗੇ। ਔਰ ਫਿਰ ਕਈ ਵਾਰ ਅਕਾਲੀ ਬੀਐਸਪੀ ਨਾਲ ਵੀ ਲੜ- ਅ, ਰਲ ਕੇ ਲੜਦੇ ਰਹੇ, ਲੇਕਿਨ ਐਤਕੀ ਬੀਐਸਪੀ ਨਾਲ ਵੀ, ਐਤਕੀ ਸਭ ਪਾਰਟੀਆਂ, ਕਾਂਗਰਸ ਵੀ ਅਲੱਗ ਲੜ ਰਹੀ, ਆਪ ਵੀ ਅਲੱਗ ਲੜ ਰਹੀ, ਬੀਜੇਪੀ ਵੀ ਅਲੱਗ ਲੜ ਰਹੀ ਹੈ, ਅਕਾਲੀ ਵੀ ਅਲੱਗ ਲੜ ਰਿਹਾ, ਬੀਐਸਪੀ ਵੀ ਅਲੱਗ ਲੜ ਰਹੀ ਹੈ, ਕੁਝ ਲੋਕ ਇੰਡੀਪੈਂਡੈਂਟ ਵੀ ਲੜ ਰਹੇ। ਮੈਨੂੰ ਲੱਗਦਾ ਮੋਟੇ ਤੌਰ ਤੇ ਦੇਖੋ, ਪੰਜਾਬ ਦੇ ਰਾਜਨੀਤਿਕ ਮਾਹੌਲ ਜਾਂ ਚੁਣਾਵੀ ਮਾਹੌਲ ਨੂੰ ਸਮਝਣ ਲਈ ਸਾਨੂੰ ਹਿੰਦੂ ਸਿੱਖ ਦੇ ਜਿਹੜਾ ਜਿਹਨੂੰ ਕਹਿੰਦੇ ਨੇ ਬਾਈਨਰੀ ਹਿੰਦੂ ਸਿੱਖ ਦੀ, ਉਹ ਤੋਂ ਬਾਹਰ ਨਿਕਲਣਾ ਪਊਗਾ। ਪੰਜਾਬ 'ਚ ਪੋਲੀਟੀਕਲ ਬਿਹੇਵੀਅਰ ਜਿਹੜਾ ਹੈ, ਉਹ ਹਿੰਦੂ ਸਿੱਖ ਤੇ ਡਿਪੈਂਡ ਨਹੀਂ ਕਰਦਾ, ਬਰਾਦਰੀ ਤੇ ਡਿਪੈਂਡ ਕਰਦਾ। ਪੰਜਾਬ ਦਾ ਜਿਹੜਾ ਐਸਸੀ ਬਰਾਦਰੀ ਹੈ, ਐਸਸੀ ਬਰਾਦਰੀ 'ਚ ਹਿੰਦੂ ਵੀ ਹੈ, ਸਿੱਖ ਵੀ ਹੈ, ਲੇਕਿਨ ਉਹਨਾਂ ਦਾ ਬਿਹੇਵੀਅਰ ਜਿਸ ਵੇਲੇ ਪੋਲੀਟੀਕਲ ਬਿਹੇਵੀਅਰ ਆ, ਉਹ ਹਿੰਦੂ ਸਿੱਖ ਦੇ ਨਾਤੇ ਨਹੀਂ ਕੰਮ ਕਰਦਾ, ਉਹ ਐਸਸੀ ਬਰਾਦਰੀ ਦੇ ਨਾਤੇ ਕੰਮ ਕਰਦਾ। ਪੰਜਾਬ 'ਚ ਸਭ ਤੋਂ ਜ਼ਿਆਦਾ ਐਸਸੀ ਬਰਾਦਰੀ ਹੈ। ਮੰਨ ਲਓ ਕੋਈ ਬੀਐਸਪੀ ਦਾ ਕੈਂਡੀਡੇਟ ਖੜਾ, ਫਿਰ ਚਾਹੇ ਮੈਂ ਹਿੰਦੂ ਹਾਂ ਚਾਹੇ ਸਿੱਖ ਹਾਂ, ਮੈਨੂੰ ਲੱਗਦਾ ਵੀ ਬੀਐਸਪੀ ਮੇਰੀ ਹੈ, ਮੈਂ ਉਹਨੂੰ ਵੋਟ ਪਾਉਣਾ। ਮੈਂ ਇਹ ਨਹੀਂ ਕਹਿੰਦਾ ਵੀ ਬੀਐਸਪੀ ਨੂੰ ਵੋਟ ਪਾਉਂਦੇ, ਜਿਨ੍ਹਾਂ ਨੂੰ ਵੀ ਵੋਟ ਪਾਉਂਦੇ, ਲੇਕਿਨ their political behaviour is controlled by the ਬਰਾਦਰੀ, ਨਾਟ ਬਾਈ ਮਜ਼ਹਬ, ਉਹ ਮੈਂ ਹਿੰਦੂ ਹਾਂ ਜਾਂ ਸਿੱਖ ਹਾਂ। ਇਸੇ ਤਰੀਕੇ ਨਾਲ ਖੱਤਰੀ ਬਰਾਦਰੀ ਹੈ, ਬਹੁਤ ਵੱਡੀ ਬਰਾਦਰੀ ਪੰਜਾਬ 'ਚ। ਖੱਤਰੀ ਬਰਾਦਰੀ ਵੀ ਹਿੰਦੂ ਵੀ ਹੈ, ਸਿੱਖ ਵੀ ਹੈ। ਉਹਨਾਂ ਦਾ ਪੋਲੀਟੀਕਲ ਬਿਹੇਵੀਅਰ ਜਿਹੜਾ ਹੈ ਉਹ ਬਰਾਦਰੀ ਤੇ ਡਿਪੈਂਡ ਕਰਦਾ, ਜੱਟ ਬਰਾਦਰੀ ਦਾ ਆਪਣੀ ਬਰਾਦਰੀ ਤੇ ਡਿਪੈਂਡ ਕਰਦਾ। ਪੰਜਾਬ ਦਾ ਪੋਲੀਟੀਕਲ ਮਾਹੌਲ ਦੀ ਜਿੰਨੇ ਐਨਾਲਿਸਿਸ ਮੈਂ ਦੇਖ ਰਿਹਾ, ਉਹ ਹਿੰਦੂ ਸਿੱਖ ਦੀ ਬਾਈਨਰੀ ਤੋਂ ਬਾਹਰ ਆਏ ਨਹੀਂ ਰਹੇ, ਇੰਨੇ ਪਰਸੈਂਟ ਹਿੰਦੂ, ਇੰਨੇ ਪਰਸੈਂਟ ਸਿੱਖ। ਇਸੇ ਕਰਕੇ ਪੰਜਾਬ ਨੂੰ ਠੀਕ ਢੰਗ ਨਾਲ ਸਮਝ ਨਹੀਂ ਸਕੇ। ਮੈਨੂੰ ਲੱਗਦਾ ਜਿਹੜਾ ਇਹ ਇਲੈਕਸ਼ਨ ਹੋ ਰਿਹਾ, ਇਹਦੇ ਵਿੱਚ ਬਹੁਤ ਜ਼ਿਆਦਾ ਜਿਹਨੂੰ ਕਹਿਣਾ ਚਾਹੀਦਾ ਮੰਥਨ ਹੋ ਰਿਹਾ, ਔਰ ਪਹਿਲੀ ਵਾਰ ਅਸਲੀਅਤ ਪਤਾ ਚੱਲ ਜਾਊਗੀ ਕਿਹੜੀ ਪਾਰਟੀ ਦੀ ਐਗਜ਼ੈਕਟ ਜ਼ਮੀਨ ਤੇ ਕਿਹੜੀ ਹੈਸੀਅਤ ਹੈ, ਕਿਉਂਕਿ ਅੱਜ ਤੱਕ ਰਲ ਮਿਲ ਕੇ ਲੜਦੇ ਰਹੇ, ਇਸ ਕਰਕੇ ਅਸਲੀ ਪਤਾ ਨਹੀਂ ਲੱਗਾ ਵੀ ਤਕੜਾ ਏ ਹੈ ਕਿ ਬੀ ਤਕੜਾ, ਕਿਹੜਾ ਕਿੰਨਾ ਹੈ। ਹੁਣ ਪਹਿਲੀ ਵਾਰ ਇੱਕ ਤਾਂ ਇਹ ਆ ਜਾਊਗਾ ਵੀ ਅੱਗੇ ਤੋਂ ਜਿਨ੍ਹਾਂ ਨੇ ਆਪਸ ਵਿੱਚ ਨੈਗੋਸ਼ੀਏਟ ਕਰਨਾ, ਉਹਨਾਂ ਨੂੰ ਆਸਾਨੀ ਹੋਊਗੀ ਵੀ ਬਾਈ ਸਾਡੀ ਪਾਵਰ ਇੰਨੀ ਹੈ, ਤੇਰੀ ਪਾਵਰ ਇੰਨੀ ਹੈ, ਤੇਰੀ ਪਾਵਰ ਇੰਨੀ ਹੈ। ਇਹ ਮੈਂ ਸਮਝਦਾ ਇੱਕ ਬੜਾ ਪਲੱਸ ਪੁਆਇੰਟ ਹੈ। ਦੂਸਰਾ ਮੈਨੂੰ ਲੱਗਦਾ ਇਹ ਪਹਿਲਾ ਇਲੈਕਸ਼ਨ ਹੈ ਜਿਹਦੇ ਵਿੱਚ ਪੰਜਾਬ ਨੂੰ ਇੱਕ ਅੱਛੀ ਲੀਡਰਸ਼ਿਪ ਮਿਲ ਸਕੇ, ਇਹਦਾ ਐਕਸਪੈਰੀਮੈਂਟ ਹੋ ਸਕਦਾ। ਔਰ ਇਹਦੇ ਦੇਖੋ ਹੁਣ ਰਿਜ਼ਲਟ ਕਿਆ ਆਉਂਦੇ, ਮੈਂ ਨਹੀਂ ਕਹਿ ਸਕਦਾ, ਲੇਕਿਨ ਜੋ ਮੇਰਾ ਆਪਣਾ ਅੰਦਾਜ਼ਾ ਹੈ, ਇਸ ਇਲੈਕਸ਼ਨ 'ਚ ਲੋਕ ਹਿੰਦੂ ਜਾਂ ਸਿੱਖ ਮੰਨ ਕੇ ਵੋਟ ਨਹੀਂ ਪਾ ਰਹੇ, ਜਿੱਦਾਂ ਮੈਂ ਪਹਿਲਾਂ ਕਿਹਾ। ਔਰ ਪੰਜਾਬ 'ਚ ਵੈਸੇ ਕਦੀ ਵੀ ਹਿੰਦੂ ਸਿੱਖ ਮੰਨ ਕੇ ਲੋਕਾਂ ਨੇ ਵੋਟਾਂ ਨਹੀਂ ਪਾਇਆ। ਜਿਸ ਵੇਲੇ ਆਮ ਆਦਮੀ ਪਾਰਟੀ ਜਿੱਤੀ, ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਲੈ ਗਈ, ਤਾਂ ਹਿੰਦੂ ਸਿੱਖ ਬਾਈਨਰੀ ਥੋੜ੍ਹਾ ਲੈ ਕੇ ਗਈ। ਇਹਦਾ ਮਤਲਬ ਕੁਝ ਅਦਰ ਇਸ਼ੂਜ਼ ਹੋਣੇ। ਇਸ ਵਾਰੀ ਵੀ ਹਿੰਦੂ ਸਿੱਖ ਦਾ ਮਸਲਾ ਕੋਈ ਨਹੀਂ, ਕੁਝ ਲੋਕ ਜਿਹੜੇ ਫਿਰਕਾ ਪ੍ਰਸਤ ਲੋਕ ਆ, ਇਹਨੂੰ ਹਿੰਦੂ ਸਿੱਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਨਹੀਂ ਤਾਂ ਜੇ ਹਿੰਦੂ ਸਿੱਖ ਦਾ ਮਸਲਾ ਹੁੰਦਾ ਤਾਂ ਬੀਜੇਪੀ ਨੇ ਇੰਨੇ ਇੱਕ ਕਿਸਮ ਦੇ ਜੱਟ ਔਰ ਸਿੱਖ ਖੱਤਰੀ ਖੜ੍ਹੇ ਕੀਤੇ ਹੋਏ ਆ, ਤਾਂ ਬੀਜੇਪੀ ਨੂੰ ਕਿਆ ਜ਼ਰੂਰਤ ਸੀਗੀ? ਔਰ ਅਕਾਲੀਆਂ ਨੇ ਸ਼ਾਇਦ ਉਹ ਅੰਮ੍ਰਿਤਸਰ ਤੋਂ ਕਿਆ ਨੋ ਅਨਿਲ ਜੋਸ਼ੀ ਖੜ੍ਹਾ ਕੀਤਾ, ਔਰ ਇੱਥੋਂ ਆਪਣੇ ਤੁਹਾਡੇ ਪਟਿਆਲੇ ਤੋਂ ਸ਼ਾਇਦ ਐਨ ਕੇ ਸ਼ਰਮਾ ਖੜ੍ਹਾ ਕੀਤਾ, ਇੱਕ ਪਵਨ ਟੀਨੂ ਖੜ੍ਹਾ ਕੀਤਾ। ਤੇ ਇਸ ਕਰਕੇ ਮੈਂ ਸਮਝਦਾ ਇਸ ਇਲੈਕਸ਼ਨ ਵਿੱਚ ਔਰ ਇਹਨਾਂ ਤੋਂ ਪਹਿਲਾਂ ਵੀ ਹਿੰਦੂ ਸਿੱਖ ਦਾ ਇਸ਼ੂ ਕਦੀ ਨਹੀਂ ਰਿਹਾ। ਇਹ ਸਭ ਤੋਂ ਵੱਡਾ ਪੰਜਾਬ ਦੀ ਸੁਖਾਵੀਂ ਗੱਲ ਹੈ ਬਈ ਇਹ ਹਿੰਦੂ ਸਿੱਖ ਦੀ ਬਾਈਨਰੀ ਤੋਂ ਬਾਹਰ ਆ ਕੇ ਵੋਟਾਂ ਪੈ ਰਹੀਆਂ। ਔਰ ਜਿੱਦਾਂ ਮੈਂ ਕਿਹਾ ਬਈ ਇਲੈਕਸ਼ਨ ਤੋਂ ਬਾਅਦ ਜਦ ਰਿਜ਼ਲਟ ਆਊਗੇ ਬਾਈ ਤਾਕਤ ਦਾ ਪਤਾ ਲੱਗ ਜਾਊ, ਫਿਰ ਪੰਜਾਬ 'ਚ ਆਪਸ ਵਿੱਚ ਬੈਠ ਕੇ ਗੱਲਬਾਤ ਕਰਨੀ ਸੁਖਾਵੇਂ ਮਾਹੌਲ 'ਚ ਹੋ ਸਕਦੀ ਹੈ।